ਖਿੱਚਵੀਆਂ ਰੇਡਾਂ ਪਾਈਆਂ, ਗੱਜਣ ਆ ਗਿਆ।
ਆਓ ਸਾਹਮਣੇ ਕਹਿੰਦੇ ਗੱਜਣ ਆ ਗਿਆ ਰੇਡ ਪਾਉਣ ਦੇ ਲਈ। 2000 ਕਹਿੰਦੇ 19 ਦੀ ਗੱਲ ਚੱਲੀ ਆ। ਆਓ ਚਾਰੇ ਤਿਆਰ ਨੇ, ਆਓ ਪੱਟਾਂ ਤੇ ਥਾਪੀਆਂ ਵੱਜਦੀਆਂ। ਆ ਕਹਿੰਦੇ ਰਾਣਾ, ਆਓ ਲੋਪੋਕੇ ਪਿੰਡ ਦਾ ਨਾਮ ਬਹੁਤ ਵੱਡਾ ਹੈ। ਆਓ ਦੁਨੀਆ ਦੇ ਵਿੱਚ ਵੱਡੀਆਂ ਗੱਲਾਂ ਨੇ, ਜਿਹੜੇ ਅੱਜ ਕਹਿੰਦੇ ਭੂਰਿਆਂ ਦੇ ਆਓ ਗਿੰਦਰ ਦੇ ਦਰਸ਼ਨ ਹੋਏ ਆ ਕਿ ਜਿਨ੍ਹਾਂ ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ, ਉਹ ਪਾਣੀ ਸਾਡੇ ਪੀਤੇ ਹੋਏ ਆ, ਸਿਰ ਕੱਢ ਦੇ ਰਿਕਾਰਡ ਪੈਦਾ ਕੀਤੇ ਹੋਏ ਆ। ਭੂਰਿਆਂ ਦੇ ਕਹਿੰਦੇ ਗਿੰਦਰ ਵਰਗੇ, ਆਓ ਕਦੇ ਕਦੇ ਕਾ ਕਦੇ ਇੰਗਲੈਂਡ ਤੇ ਕਦੇ ਯੂਰਪ ਦੇ ਲੋਕ ਦੀਵਾਨੇ ਕੀਤੇ। ਉਹ ਵੱਡੇ ਮੱਲ ਨੇ ਮੇਰੇ ਮਿੱਤਰੋ, ਉਹ ਵੱਡੀਆਂ ਖੇਡਾਂ ਖੇਡ ਗਏ, ਉਹ ਸਿਰਾ ਕਰ ਗਏ, ਆਓ ਜੱਗ ਸਲਾਹੁੰਦਾ ਰਹੇਗਾ। ਇਹ ਪਰ ਸਾਡੇ ਕੋਹਲੀ ਸਾਹਿਬ ਸਤਿਕਾਰ ਦੇ ਯੋਗ ਨੇ, ਸਾਡੀਆਂ ਸਦਾ ਦੁਆਵਾਂ ਨੇ। ਉਹ ਰੇਡ ਕਾਹਲਵਾਂ ਵਾਲੇ ਦੀ।
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਗੱਭਰੂ ਕਹਿੰਦੇ, ਇੱਥੇ ਰੱਖੋ ਨੌਜਵਾਨਾਂ ਕਾਹਲਵਾਂ ਵਾਲਿਆ, ਭੱਜ ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ। ਉਹ ਜੇ ਤਾਂ ਆਉਂਦਾ ਸਵਾਦ ਕੈਰੋਂ ਵਾਲਿਓ, ਤਾੜੀਆਂ ਮਾਰੋ, ਕੀ ਖਿਆਲ ਆ? ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ। ਉਧਰ ਸਾਡਾ ਵੀਰ ਸ਼ੇਰਾ ਲਾਹੌਰੀ ਮੱਲ ਵਾਲਾ ਕਹਿੰਦਾ, ਗਿੰਦਾ ਢਿੱਲੋਂ ਗੁਮਾਨਪੁਰੀਆ ਫਰਾਂਸ ਕਹਿੰਦਾ, ਤੇ ਪੱਧਰੀ ਵਾਲੇ ਰਾਜੇ ਦੇ ਦੋ ਜੱਫੇ 2000 ਦੇ ਹੋਣਗੇ। ਪੱਧਰੀ ਵਾਲੇ ਰਾਜੇ ਦੇ ਦੋ ਜੱਫੇ 2000 ਦੇ। ਲਓ ਜੂਲੀ ਦੀ ਰੇਡ ਪਈ ਹੋਈ ਹੈ, ਇੱਥੇ ਰੱਖੋ ਨੌਜਵਾਨਾਂ। ਜੇ ਕਿਤੇ ਬੂਟਿਆਂ 'ਚ ਕੋਛੜ ਸਾਹਿਬ ਹੁੰਦੇ, ਉਹਨਾਂ ਕਹਿਣਾ ਸੀ, ਮਾਈ ਡਾਰਲਿੰਗ ਜੂਲੀ, ਮਾਈ ਡਾਰਲਿੰਗ ਜੂਲੀ। ਪੁਆਇੰਟ ਧਾਵੀ ਦਾ। ਛੋਟਿਆਂ ਵੀਰਾਂ ਨੂੰ ਕਹਿੰਦੇ ਆ, ਮੜਕ ਮੜਕ ਕੇ ਚਾਲਾਂ ਜਾਂਦਾ, ਔਰ ਚੱਲੇ ਜਿਵੇਂ ਸਵਰਾਜ, ਖਿੱਚ ਖਿੱਚ ਕਬੱਡੀਆਂ ਪਾਉਂਦਾ। ਉਹ ਵੇਖ ਸ਼ੰਕਰ ਜਹਾਜ਼।
ਆਓ ਵੇਖੋ ਸ਼ੰਕਰ ਜਹਾਜ਼, ਆਓ ਵੇਖੋ ਸ਼ੰਕਰ ਜਹਾਜ਼, ਗੱਲਾਂ ਲੱਗਣਗੀਆਂ ਟਿਕਾਣੇ। ਮੈਨੂੰ ਲੱਗਦਾ, ਮੈਨੂੰ ਲੱਗਦਾ, ਆਓ ਸ਼ੰਕਰ ਨੇ ਭੱਜ ਜਾਣਾ ਹੈ। ਜੇ ਕਿਤੇ ਜੱਫਾ ਲੱਗ ਜਾਂਦਾ ਨਾ, ਲੋਕਾਂ ਨੇ ਕਹਿਣਾ ਸੀ, ਜਾਂ ਤਾਂ ਮਰਦ ਫਿਲਮ 'ਚ ਤਾਰੇ ਨੇ ਜਹਾਜ਼ ਫੜਿਆ ਤੇ ਜਾਂ ਇੱਕ ਮੁੰਡਾ ਕੈਰੋਂ 'ਚ ਫੜ ਗਿਆ, ਜਾਂ ਇੱਕ ਮੁੰਡਾ ਕੈਰੋਂ 'ਚ ਫੜ ਗਿਆ। ਪਰ ਕਹਿੰਦੇ ਇੱਧਰ ਸਾਡੇ ਪਾਪਾ ਹੈਮਿਲਟਨ ਤੇ ਮਾਨ ਬ੍ਰਦਰ, ਮੁੰਡੇ ਕਹਿੰਦੇ ਨਿਊਜ਼ੀਲੈਂਡ ਤੋਂ ਆਏ ਆ। ਆਓ ਦਿਲੋਂ ਧੰਨਵਾਦ ਹੈ ਇਹਨਾਂ ਨੇ, ਕਹਿੰਦੇ ਦੋ ਦੋ ਜੱਫਿਆਂ ਦੇ ਆਓ 10-10 ਹਜ਼ਾਰ ਡਾਲਰ ਲਾਇਆ। ਆਓ ਪੈਸੇ ਦੀ ਕਹਿੰਦੇ ਪਰਵਾਹ ਹੀ ਕੋਈ ਨਹੀਂ। ਮੁੰਡਿਆਂ ਨੂੰ ਇੱਕ ਹੀ ਗੱਲ ਕਹਿੰਦੀ ਵੀ ਤਕੜੇ ਹੋ ਕੇ ਖੇਡਿਓ। ਮਾਨ ਬ੍ਰਦਰ ਤੇ ਪਾਪਾ ਹੈਮਿਲਟਨ ਤੋਂ ਇਹ ਵੱਡੇ ਵੀਰ ਆ। ਦੀਪ ਦਾ ਫੋਨ ਆਇਆ, ਕਹਿੰਦਾ ਅਮਰੀਕ ਪਾਪਾ ਹੈਮਿਲਟਨ ਤੋਂ ਤੁਰ ਪਿਆ ਨਾਲ, ਕਿਵੇਂ ਮਾਨ ਬ੍ਰਦਰ ਤੁਰ ਪਏ ਨੇ। ਆਓ ਸਾਡੀਆਂ ਦੁਆਵਾਂ ਨੇ ਉਸਤਾਦ ਆ ਫੇਰ।
ਆਓ ਉਧਰ ਬਹੁਤ ਧੰਨਵਾਦ ਕਰਦੇ ਸਾਡੇ ਗੁਰਲੀਨ ਕਾਹਲੋਂ ਸਰਪੰਚ, ਕਰਨ ਬੋਪਾਰਾਏ ਸਰਪੰਚ, ਆਕਾਸ਼ ਛੱਲਾ ਆਸਟ੍ਰੇਲੀਆ, ਅਮਰਤ ਆਸਟ੍ਰੇਲੀਆ, ਨਾਲ ਸਾਡੇ ਕਰਮਨ ਸਿੱਧੂ ਦੇ ਯਾਰ ਪੁੱਜੇ ਹੋਏ ਐ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ। ਰਮਨ ਸਾਊਂਡ ਸਾਹਿਬ ਜ਼ਿੰਮੇਵਾਰੀ ਸਾਡੇ ਗੁਰਲੀਨ ਕਾਲੋ ਸਰਪੰਚ, ਕਰਨ ਬੋਪਾਰਾਏ ਸਰਪੰਚ, ਆਕਾਸ਼ ਛੱਲਾ ਆਸਟ੍ਰੇਲੀਆ, ਅਮਰਤ ਆਸਟ੍ਰੇਲੀਆ, ਕਰਮਨ ਸਿੱਧੂ ਦੇ ਕਹਿੰਦੇ ਯਾਰ ਪੁੱਜੇ ਹੋਏ ਐ। ਕਰਮਨ ਸਿੱਧੂ ਦੇ ਅੱਜ ਕਹਿੰਦੇ ਸੱਜੀਆਂ ਖੱਬੀਆਂ ਬਾਹਾਂ ਪੁੱਜੀਆਂ ਹੋਈਆਂ। ਬਰੀਕ ਕੌਣ ਆ ਗਿਆ?
ਆਓ ਸਾਹਮਣੇ।